ਬੱਠੇ ਗੱਡੀ ਸੌ ਤੇ ਜਾਂਦੀ ਨੀ, ਮਾਲਕ ਨੇ ਫੜ ਲਈ ਤੇ ਹੁਣ ਜਾਂਦੀ ਜਾਂਦੀ ਨੀ। ਫੋਨ ਕਰੀਦਾ, ਝੋਲਖੇ ਵਾਲਾ ਆ ਗਿਆ। ਹੈਲੋ, ਹਾਂਜੀ, ਖਿਆਲੇ ਪਹੁੰਚ ਗਏ ਸੀ ਮੈਂ। ਹਾਂ, ਸਰਦਾਰ ਨੂੰ ਕਰ ਦੋ ਫੋਨ, ਮਾਲ ਹਾਲੂ ਟਾਈਮ ਨਾਲ ਮੁੜ ਆਉਂਗਾ ਜੀ ਮੈਂ। ਓਕੇ ਜੀ, ਓਕੇ, ਠੀਕ ਹੈ ਜੀ। ਵੀਰੇ ਸਮਾਨ ਸੀ ਯਾਰ ਇੱਥੇ, ਪ੍ਰੀਤ ਦਾ ਮੁੰਡਾ ਸਰਦਾਰ।
ਆਹੀ ਆ ਬਈ, ਆ ਦੋ ਦੁਕਾਨਾਂ ਛੱਡ
ਆ ਸੀ ਬਈ ਨਾਲ।
ਆ ਨਾਲ ਹੀ।
ਕੇ ਤੀਜੀ ਦੁਕਾਨ, ਤੀਜੀ
ਹਾਂ, ਨਾਲ ਭਰਾ।
ਠੀਕ ਹੈ ਬਾਈ, ਧੰਨਵਾਦ, ਸ਼ੁਕਰੀਆ।
ਦੁਕਾਨ ਤੇ ਆ, ਦੋ ਦੁਕਾਨਾਂ ਛੱਡ ਕੇ।
ਸ਼ੁਕਰੀਆ ਭਰਾ।
ਓਕੇ ਵੀਰੇ, ਓਕੇ। ਰੱਬ ਕਰੇ, ਰੱਬ ਸੁੱਖ ਚੱਲਦਾ ਤੇਰਾ, ਰੱਬ ਰੱਖਾ।
ਲੈ ਓਏ, ਅੱਜ ਦਾ ਜੁਗਾੜ ਤਾਂ ਹੋ ਗਿਆ ਆਪਣਾ। ਜਿਹੜਾ ਜਿਹੜਾ ਕਿਰਾਇਆ ਹੋਊ ਨਾ, ਆਪਾਂ ਉਹ ਖੋਹਾਂਗੇ। ਆ ਜਾ, ਮਿੰਟ ਮਾਰਾ, ਇੱਥੇ ਬੈਠ ਕੇ ਬੈਠ ਨਾ। ਆ ਜਾ, ਆ ਜਾ, ਆ ਜਾ।
ਹੋਰ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਹੀ ਗੱਲ। ਕੀ ਹਾਲ ਆ ਵੀਰ?
ਵਧੀਆ ਵਧੀਆ ਬਾਈ। ਤੇ ਆ ਹਾਂਜੀ, ਲਾਇਆ ਤੁਹਾਡਾ ਮਾਲ ਤੇ ਆ ਲਓ।
ਠੀਕ ਆ, ਲਾ ਆ। ਬਸ ਠੀਕ ਆ ਫਿਰ, ਪੈਸੇ ਮੈਂ ਕਰ ਦੇਣਾ ਗੂਗਲ ਪੇ।
ਕਰਤੇ।
ਨਾ ਨਾ, ਕਰ ਦਿੰਦਾ ਮੈਂ, ਇੱਕ ਮਿੰਟ ਦੀ ਕੋਈ ਦਿੱਕਤ ਨਹੀਂ।
ਅੱਛਾ, ਠੀਕ ਠੀਕ ਹੈ ਬਾਈ।
ਹੂੰ, ਕਿਵੇਂ ਸੀ?
ਉਹ ਤਾਂ ਬਾਈ ਯਾਰ ਜੇ ਤਾਂ ਹੈ ਨਹੀਂ ਖਾਣ ਪੀਣ ਨੂੰ ਕੁਛ, ਮਨ ਜਾ ਬਣ ਗਿਆ, ਮੈਂ ਚਲੋ ਜਾਂਦੇ ਹੋਏ ਠੇਮਾ ਲਾ ਲਾਂਗੇ।
ਅੱਛਾ, ਤੂੰ ਐਂ ਕਰੀ ਫਿਰ, ਆਪਣੀ ਦੁਕਾਨ ਆ ਉੱਥੋਂ ਫੜ ਲਈ।
ਹਾਂਜੀ,
ਕਿੰਨੇ ਫੜੇ ਆ ਫਿਰ? ਮੈਂ ਬੱਸ ਤੇ ਗੂਗਲ ਪੇ ਕਰ ਦੂੰ।
ਮੈਂ ਦੋ ਸੌ ਕਰ ਦਿਓ, ਵਾਧੂ ਹੈ।
ਬਸ ਬਸ ਬਸ, ਵਧੀਆ ਵਧੀਆ।
ਹੋ ਠੀਕ ਹੈ ਬਾਈ, ਧੰਨਵਾਦ, ਸ਼ੁਕਰੀਆ ਜੀ।
ਬਸ ਸ- ਸਹੀ ਲਾ ਕੇ ਗਿਆ ਸਮਾਨ ਨਾ, ਕੋਈ ਦਿੱਕਤ ਤਾਂ ਨਹੀਂ?
ਹਾਂਜੀ ਹਾਂਜੀ, ਓਕੇ। ਨਾ ਤੂੰ ਚੈੱਕ ਚੈੱਕ ਕਰ ਲਓ ਬਾਈ ਯਾਰ, ਮੈਂ ਰੋਜ਼ ਹੀ ਲਾਉਣਾ ਲੋਕਾਂ ਦਾ ਮਾਲ, ਕਦੇ ਲਾਂਭਾ ਨਹੀਂ ਆਇਆ ਆਪਣਾ।
ਬਸ ਉੱਥੇ ਮੁੰਡਾ ਹੈਗਾ, ਮੈਂ ਉਹਨੂੰ ਮਾਰੂੰਗਾ। ਬਸ ਕੋਈ ਗੱਲ ਨੀ।
ਠੀਕ ਹੈ ਜੀ, ਦੋ ਸੌ ਰੁਪਏ ਕਹਿ ਦੇ ਜਾ ਕੇ ਉਹਨਾਂ ਨੂੰ।
ਠੀਕ ਹੈ, ਬਸ ਕਹਿ ਦੀ ਕਹਿ ਦੀ ਮੇਰਾ ਨਾਮ ਲੈ ਦੀ।
ਓਕੇ ਜੀ, ਓਕੇ। ਉਹ ਆ ਬਣ ਗਈ ਗੱਲ ਓਏ, ਠੇਕਾ ਵੀ ਨਾਲ ਹੀ ਹੈ, ਲੈਨੇ ਦੁਕਾਨ ਤੋਂ ਰੁਪਈਏ ਤੇ ਮੋਸ਼ਨ ਬਣਾ ਕੇ ਹੀ ਜਾਵਾਂਗੇ ਇੱਥੋਂ। ਰੱਬ ਤੇ ਆਹ ਦੁਕਾਨ ਹੈ, ਇੱਥੇ ਹੀ ਲਵਾਂਗੇ ਠੇਕੇ ਕੋਲ।
ਹੈਲੋ।
ਕਰਦੇ ਜਿਹੜਾ ਕੁਛ ਹੈਗਾ।
ਕੱਢਣ ਨੂੰ ਮੇਰੇ ਕੋ ਕੀ ਆ, ਕਿਰਾਇਆ ਤਾਂ ਗੂਗਲ ਪੇ ਕਰਤਾ ਉਹਨਾਂ ਨੇ।
ਉਧਰ ਦੀ ਜਾ।
ਗੂਗਲ ਪੇ ਕਰਤਾ। ਕਿਉਂ, ਮੇਰੇ ਕੋਲ ਰੁਪਿਆ ਦੋ ਸੌ ਸੀ ਅੱਧਿਆ ਪਿਆ ਭਰਾਵਾ, ਹੋਰ ਕੱਖ ਨਹੀਂ ਹੈਗਾ।
ਉਧਰ ਦੀ ਜਾ।
ਨਾ, ਹੋਰ ਕੁਝ ਨਹੀਂ। ਤਲਾਸ਼ੀ ਲੈ ਲਓ ਯਾਰ। ਹਾਂ, ਤਲਾਸ਼ੀ ਲੈ ਲਓ।
ਚੱਲ ਆ ਤਾਂ ਚੱਲ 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 ਚੱਲ, ਭੱਜ ਲੈ, ਭੱਜ ਲੈ।
ਉਹ ਅੱਗੇ ਲੈ। ਉਹ ਮੇਰੀ ਗੱਡੀ ਓਏ, ਇਹ ਕਦੀਏ ਪਿੱਛੇ ਗੱਡੀ ਵੀ ਗਵਾ ਲਈ ਓਏ। ਦਾਰੂ ਨੇ ਘਰ ਪੱਟਤਾ ਓਏ। ਹਾਏ ਓਏ, ਕੀ ਕਰੂੰਗਾ ਮੈਂ? ਗੱਡੀ ਲੈ ਕੇ ਮੇਰੀ, ਇਹ ਕਦੀਏ ਪਿੱਛੇ ਗੱਡੀ ਗਵਾ ਲਈ।